ਵਾਹਿਗੁਰੂ ਵਾਹਿਗੁਰੂ।
ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹਉ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ, ਤਉ ਆਓ ਹਮਾਰੇ ਪਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ Punjab 24hr। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ Fatehgarh Sahib, ਜੋ ਕਿ Fatehgarh Sahib ਵਿੱਚ ਸਥਿਤ ਹੈ। ਇਹ ਉਹ ਇਤਿਹਾਸਿਕ ਸਥਾਨ ਹੈ ਜਿੱਥੇ Sri guru gobind singh ji ਦੇ Chote sahibzade ਫਤਿਹ ਸਿੰਘ ਜੀ ਤੇ ਜੋਰਾਵਰ ਸਿੰਘ ਜੀ ਨੂੰ ਜਿੰਦੇ ਜੀ ਕੰਧਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਸੀ ਵਜ਼ੀਰ ਖਾਂ ਦੇ ਵੱਲੋਂ। ਜੋਰਾਵਰ ਸਿੰਘ ਜੀ ਜਿਨ੍ਹਾਂ ਦੀ ਉਮਰ ਨੌਂ ਸਾਲ ਸੀ ਤੇ ਫਤਿਹ ਸਿੰਘ ਜੀ ਜਿਨ੍ਹਾਂ ਦੀ ਉਮਰ ਸੱਤ ਸਾਲ ਸੀ। ਨਿੱਕੀਆਂ ਜਿੰਦਾਂ ਵੱਡੇ ਸਾਕੇ। ਸੋ ਆਓ ਤੁਹਾਨੂੰ ਦਰਸ਼ਨ ਦੀਦਾਰ ਕਰਵਾਉਂਦੇ ਹਾਂ ਸਿੱਖ ਕੌਮ ਦੀ ਸਭ ਤੋਂ ਵੱਡੀ ਸ਼ਹਾਦਤ ਤੇ ਸਭ ਤੋਂ ਛੋਟੀ ਉਮਰਾਂ ਵਿੱਚ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਸਿੱਖ ਕੌਮ ਦੇ ਲਈ, ਜਿਨ੍ਹਾਂ ਦੀ ਸ਼ਹਾਦਤ ਸਦਕਾ ਅੱਜ ਅਸੀਂ ਆਜ਼ਾਦ ਕੌਮ ਦੇ ਵਿੱਚ ਸਾਹ ਲੈ ਰਹੇ ਹਾਂ।
Na udeki, na udeki dadiye ਅਸੀਂ ਮੁੜ ਨਹੀਂ ਆਉਣਾ। Na udeki, na udeki dadiye ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। Na udeki dadiye ਅਸੀਂ ਮੁੜ ਨਹੀਂ ਆਉਣਾ। ਚੱਲੀ ਮੌਤ ਵਿਆਹੁਣ ਨੂੰ ਤੂੰ ਸ਼ਗਨ ਮਨਾ ਦੇ। ਚੱਲੀ ਮੌਤ ਵਿਆਹੁਣ ਨੂੰ ਤੂੰ ਸ਼ਗਨ ਮਨਾ ਦੇ। ਸਿਰ ਤੇ ਕੱਫਣ ਬੰਨ੍ਹ ਲਏ ਹੁਣ ਕਲਗੀਆਂ ਲਾ ਦੇ। ਵੈਰੀ ਨੇ ਹੈ, ਵੈਰੀ ਨੇ ਹੈ ਆਂਦਰਾਂ ਦਾ ਸਿਹਰਾ ਲਾਉਣਾ। ਵੈਰੀ ਨੇ ਹੈ ਆਂਦਰਾਂ ਦਾ ਸਿਹਰਾ ਲਾਉਣਾ। Na udeki, na udeki dadiye ਅਸੀਂ ਮੁੜ ਨਹੀਂ ਆਉਣਾ। Na udeki dadiye ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਮੈਂ ਤਾਂ ਹਾਂ ਨੌ ਸਾਲ ਦਾ, ਮੇਰਾ ਵੀਰ ਨਿਆਣਾ। ਮੈਂ ਤਾਂ ਹਾਂ ਨੌ ਸਾਲ ਦਾ ਮੇਰਾ ਵੀਰ ਨਿਆਣਾ, ਮੌਤ ਵੱਡੀ ਹੈ ਇਸ ਤੋਂ ਇਹਨੇ ਪਹਿਲੋਂ ਜਾਣਾ। ਅੱਗੋਂ ਪਿੱਛੋਂ ਅੱਗੋਂ ਪਿੱਛੋਂ ਮੌਤ ਨੂੰ ਅਸੀਂ ਘੇਰਾ ਪਾਉਣਾ, ਅੱਗੋਂ ਪਿੱਛੋਂ ਮੌਤ ਨੂੰ ਅਸੀਂ ਘੇਰਾ ਪਾਉਣਾ। Na udeki Na udeki dadiye ਅਸੀਂ ਮੁੜ ਨਹੀਂ ਆਉਣਾ। Na udeki dadiye ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਕੌਣ ਖਵਾਊ ਚੂਰੀਆਂ ਮਾਂ ਤੇਰੇ ਬਾਝੋਂ, ਕੌਣ ਖਵਾਊ ਚੂਰੀਆਂ ਮਾਂ ਤੇਰੇ ਬਾਝੋਂ। ਕਿਵੇਂ ਸੁਣਾਂਗੇ ਲੋਰੀਆਂ ਬਿਨ ਤੇਰੇ ਸਾਜੋਂ। ਤੂੰ ਵੀ ਛੇਤੀ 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 ਆ ਜਾਣਾ, ਨਾ ਦੇਰ ਲਗਾਉਣਾ। Na udeki Na udeki dadiye ਅਸੀਂ ਮੁੜ ਨਹੀਂ ਆਉਣਾ। Na udeki Na udeki dadiye ਅਸੀਂ ਮੁੜ ਨਹੀਂ ਆਉਣਾ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ Fatehgarh Sahib ਦੇ ਮੁੱਖ ਸੇਵਾਦਾਰਾਂ ਤੋਂ ਪੁੱਛਦੇ ਹਾਂ ਇੱਥੋਂ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸ਼੍ਰੀ Fatehgarh Sahib ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਛੋਟੇ ਫਰਜ਼ੰਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਪੂਜਨੀਕ ਮਾਤਾ Mata gujri ਜੀ ਦੀ ਸ਼ਹੀਦੀ ਯਾਦਗਾਰ ਹੈ। ਇਸ ਸਥਾਨ ਤੇ ਗੁਰੂ ਲਾਲਾਂ ਨੂੰ ਤੇ ਮਾਤਾ ਜੀ ਨੂੰ ਸ਼ਹੀਦ ਕੀਤਾ ਗਿਆ।
ਇਤਿਹਾਸ ਦਾ ਜਿਹੜਾ ਸਾਰਾ ਵਾਕਿਆ ਹੈ, ਉਹ ਛੇ ਪੋਹ ਨੂੰ ਸਤਿਗੁਰੂ ਜੀ ਦਾ ਸ਼੍ਰੀ ਅਨੰਦਪੁਰ ਸਾਹਿਬ ਛੱਡਣਾ, ਸੱਤ ਪੋਹ ਦੇ ਅੰਮ੍ਰਿਤ ਵੇਲੇ ਸਰਸਾ ਦੇ ਕਿਨਾਰੇ ਤੇ ਸਾਰੇ ਪਰਿਵਾਰ ਦਾ ਵਿਛੜ ਜਾਣਾ, ਗੁਰੂ ਕੇ ਮਹਿਲ ਭਾਈ ਮਨੀ ਸਿੰਘ ਜੀ ਹੋਰਾਂ ਸਹਿਤ ਦਿੱਲੀ ਵੱਲ ਨੂੰ ਚਲੇ ਜਾਂਦੇ ਆ। ਸਤਿਗੁਰੂ ਜੀ ਵੱਡੇ ਸਾਹਿਬਜ਼ਾਦਿਆਂ ਸਮੇਤ ਚਮਕੌਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਆ, ਜਿੱਥੇ ਗਹਿਗੱਚ ਜੰਗ ਹੁੰਦੀ ਹੈ, ਵੱਡੇ Sahibzade ਸ਼ਹੀਦ ਹੁੰਦੇ ਆ, ਪੰਜਾਂ ਪਿਆਰਿਆਂ ਚੋਂ ਤਿੰਨ ਪਿਆਰੇ ਸ਼ਹੀਦ ਹੁੰਦੇ ਆ। ਤੋ ਮਾਤਾ ਜੀ ਤੇ ਛੋਟੇ ਲਾਲ ਰਾਤ ਸੱਤ ਪੋਹ ਦੀ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਕੱਟਦੇ ਆ। ਉੱਥੋਂ ਗੰਗੂ ਮਿਲਦਾ ਜਿਹੜਾ ਆਪਣੇ ਪਿੰਡ ਸਹੇੜੀ ਲੈ ਕੇ ਆਉਂਦਾ, ਅੱਠ ਪੋਹ ਦੀ ਰਾਤ ਉੱਥੇ ਗੁਜ਼ਾਰਦੇ ਮਾਤਾ ਜੀ ਸਾਹਿਬਜ਼ਾਦਿਆਂ ਸਮੇਤ। ਉੱਥੋਂ ਕੈਦੀ ਬਣਾ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਮੋਰਿੰਡੇ ਵਿੱਚ ਕੈਦ ਕੀਤਾ ਜਾਂਦਾ ਹੈ ਨੌ ਪੋਹ ਨੂੰ, ਤੇ ਦਸ ਪੋਹ ਨੂੰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ Thande burg ਲਿਆ ਕੇ ਕੈਦ ਕੀਤਾ ਜਾਂਦਾ। ਗਿਆਰਾਂ ਪੋਹ ਨੂੰ ਪਹਿਲੀ ਪੇਸ਼ੀ ਹੁੰਦੀ ਹੈ ਵਜ਼ੀਰ ਖਾਂ ਦੀ ਸਭਾ ਦੇ ਅੰਦਰ, ਕਚਹਿਰੀ ਦੇ ਅੰਦਰ। ਬਾਰਾਂ ਪੋਹ ਨੂੰ ਦੂਸਰੀ ਪੇਸ਼ੀ ਹੁੰਦੀ ਹੈ ਤੇ ਤੇਰਾਂ ਪੋਹ ਨੂੰ ਸ਼ਹੀਦੀ ਦਾ ਦਿਨ। ਸੋ ਇਹੀ ਜਿਹੜਾ ਦੋ ਹੀ ਸ਼ਰਤਾਂ ਸੀ ਜਿਹੜੀਆਂ ਸਦਾ ਹੀ ਹਕੂਮਤ ਵੱਲੋਂ ਰੱਖੀਆਂ ਜਾਂਦੀਆਂ ਰਹੀਆਂ ਕਿ ਜੇ ਜ਼ਿੰਦਗੀ ਬਚਾਉਣੀ ਹੈ ਤੇ ਧਰਮ ਤਿਆਗਣਾ ਪਵੇਗਾ, ਜੇ ਧਰਮ ਬਚਾਉਣਾ ਹੈ ਤੇ ਜ਼ਿੰਦਗੀ ਤਿਆਗਣੀ ਪਏਗੀ। ਗੁਰੂ ਕੇ ਲਾਲਾਂ ਨੇ, ਗੁਰੂ ਕੇ ਸੋਹਲ ਜਿਹੇ ਸਪੁੱਤਰਾਂ ਨੇ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਉਂਦਿਆਂ ਅੰਤਾਂ ਦੇ ਤਸ਼ੱਦਦ ਝੱਲੇ। ਪਹਿਲਾਂ ਤਿੰਨ ਰਾਤਾਂ Thande burg ਦੀ ਸੀਤ ਨੂੰ ਪਿੰਡੇ ਤੇ ਜਰਿਆ ਬਾਲ ਤੇ ਬਿਰਧ ਸਰੀਰਾਂ ਨੇ। ਫਿਰ ਨੀਹਾਂ ਵਿੱਚ ਦਫਨ ਕਰਨ ਦਾ ਹੁਕਮ ਹੋਇਆ, ਕੰਧ ਢਹਿ ਗਈ, ਬੇਹੋਸ਼ ਹੋਇਆ ਲਾਲਾਂ ਨੂੰ ਫਿਰ ਬਾਹਰ ਕੱਢ ਕੇ ਤਲੀਆਂ ਝੱਸ ਝੱਸ ਕੇ ਹੋਸ਼ ਵਿੱਚ ਲਿਆ ਕੇ ਫਿਰ ਸ਼ਰਤ ਨੂੰ ਦੁਹਰਾਇਆ ਗਿਆ ਕਿ ਮੌਤ ਬਹੁਤ ਭਿਆਨਕ ਹੋਏਗੀ, ਜੇ ਜ਼ਿੰਦਗੀ ਬਚਾਉਣੀ ਹੈ ਤਾਂ ਧਰਮ ਤਿਆਗਣਾ ਪਵੇਗਾ। ਸਮਾਣੇ ਦੇ ਜਲਾਦ ਸ਼ਾਸ਼ਲ ਬੇਗ ਬਾਸ਼ਲ ਬੇਗ ਕਰੂਰ ਅੱਖਾਂ ਕਰਕੇ ਸਾਹਿਬਜ਼ਾਦਿਆਂ ਨੂੰ ਡਰਾਉਣ ਦਾ ਯਤਨ ਕਰ ਰਹੇ ਸੀ, ਜਿਨ੍ਹਾਂ ਨੇ ਇਹ ਵੀ ਕਿਹਾ ਕਿ ਅਸੀਂ ਖਾਨਦਾਨੀ ਜਲਾਦ ਹਾਂ, ਤੁਹਾਡੇ ਦਾਦੇ ਦੇ ਦਾਦਾ ਗੁਰੂ ਅਰਜਨ ਸਾਹਿਬ ਜੀ ਦੀ ਲੋਅ ਹੇਠਾਂ ਸਾਡੇ ਹੀ ਵੱਡੇ ਵਡੇਰੇ ਸਮਾਣੇ ਦੇ ਰਹਿਣ ਵਾਲੇ ਨੂਰੂਦੀਨ ਨੇ ਅੱਗ ਬਾਲੀ ਸੀ, ਸਾਡੇ ਹੀ ਵੱਡੇ ਨੇ ਜਲਾਲੂਦੀਨ ਨੇ ਤੁਹਾਡੇ ਦਾਦਾ ਜੀ ਦਾ ਸੀਸ ਦਿੱਲੀ 'ਚ ਕਲਮ ਕੀਤਾ ਸੀ, ਤੇ ਸਾਡੇ ਹੱਥ ਨਹੀਂ ਕੰਬਣਗੇ ਕਿਉਂਕਿ ਅਸੀਂ ਖਾਨਦਾਨੀ ਜਲਾਦ ਹਾਂ, ਤੁਹਾਡੇ ਅਸੀਂ ਗਲੇ ਜ਼ਿਬਾ ਕਰਾਂਗੇ, ਤੜਪਾ ਤੜਪਾ ਕੇ ਸ਼ਹੀਦ ਕਰਾਂਗੇ। ਤੋ ਸਾਡਾ ਇਤਿਹਾਸ ਦੱਸਦਾ, ਸ਼੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਅੰਦਰ ਇਹ ਦਰਜ ਹੈ ਕਿ ਗੁਰੂ ਲਾਲਾਂ ਨੇ ਜਵਾਬ ਦਿੱਤਾ ਸੀ ਕਿ ਜੇ ਤੁਸੀਂ ਖਾਨਦਾਨੀ ਜਲਾਦ ਹੋ, ਅਸੀਂ ਖਾਨਦਾਨੀ ਸ਼ਹੀਦ ਹਾਂ। ਬੋਲ ਨੇ ਇਤਿਹਾਸ ਦੇ, ਹਮਰੇ ਬੰਸ ਰੀਤ ਇਮ ਆਈ, ਸੀਸ ਦੇਤ ਪਰ ਧਰਮ ਨਾ ਜਾਈ। ਇਹ ਸਾਡੀ ਕੁੱਲ ਦੀ ਰਵਾਇਤ ਹੈ ਕਿ ਅਸੀਂ ਸਿਰ ਦੇ ਸਕਦੇ ਹਾਂ, ਧਰਮ ਨਹੀਂ ਤਿਆਗ ਸਕਦੇ। ਸੋ ਗੁਰੂ ਲਾਲਾਂ ਨੂੰ ਜ਼ਿਬਾ ਕਰਕੇ, ਭਾਵ ਤੜਪਾ ਤੜਪਾ ਕੇ ਸਾਹ ਰਗ ਕੱਟ ਕੇ ਫਿਰ ਸ਼ਹੀਦ ਕੀਤਾ ਗਿਆ। ਇਤਿਹਾਸ ਦੱਸਦਾ ਕਿ ਬਾਬਾ ਜ਼ੋਰਾਵਰ ਸਿੰਘ ਜੀ ਕੇ ਪ੍ਰਾਣ ਖੰਡੇ ਸੇ ਬੇਗ ਛੁੱਟ ਗਏ, ਮਤਲਬ ਤੇਜ਼ ਧਾਰ ਹਥਿਆਰ ਨਾਲ ਬਾਬਾ ਜ਼ੋਰਾਵਰ ਸਿੰਘ ਜੀ ਦੇ ਪ੍ਰਾਣ ਛੇਤੀ ਨਿਕਲ ਗਏ। ਤੇ ਬਾਬਾ ਫਤਿਹ ਸਿੰਘ, ਜਿਨ੍ਹਾਂ ਦੀ ਸਰੀਰਕ ਉਮਰ ਲਗਭਗ ਸੱਤ ਵਰ੍ਹਿਆਂ ਦੀ ਸੀ, ਬਾਬਾ ਫਤਿਹ ਸਿੰਘ ਆਧ ਘੜੀ ਚਰਨ ਮਾਰਤ ਪਏ, ਮਤਲਬ ਅੱਧੀ ਕੁ ਘੜੀ ਬਾਰਾਂ ਤੇਰਾਂ ਮਿੰਟ ਉਹਨਾਂ ਦੇ ਚਰਨ ਹਿੱਲਦੇ ਰਹੇ, ਫਿਰ ਹੌਲੀ ਹੌਲੀ ਸਰੀਰ ਸ਼ਾਂਤ ਹੋਇਆ। ਮਾਤਾ ਜੀ ਨੂੰ Thande burg ਵਿੱਚ ਅੰਤਾਂ ਦਾ ਜ਼ੁਲਮੋ ਸਿਤਮ ਢਾਹ ਕੇ ਸ਼ਹੀਦ ਕੀਤਾ ਗਿਆ।
ਤੋ ਤਿੰਨਾਂ ਸਰੀਰਾਂ ਨੂੰ ਅੰਤਮ ਸੰਸਕਾਰ ਦੀਆਂ ਜਿਹੜੀਆਂ ਕਿਰਿਆਵਾਂ ਸਨ, ਉਹਦੇ ਵਾਸਤੇ ਹਾਕਮ ਨੇ ਐਸੀ ਸ਼ਰਤ ਰੱਖੀ ਜਿਹੜੀ ਪੂਰੀ ਨਾ ਹੋ ਸਕੇ, ਕਿਉਂਕਿ ਇਹ ਹਕੂਮਤ ਅਸਲ 'ਚ ਚਾਹੁੰਦੀ ਸੀ ਕਿ ਲੋਕ ਮਨਾਂ 'ਚ ਦਹਿਸ਼ਤ ਪੈਦਾ ਹੋਵੇ। ਤੋ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਤਿੰਨ ਦਿਨ ਦੁੱਧ ਵੀ ਪਿਆਉਣ ਦੀ ਸੇਵਾ ਕੀਤੀ ਠੰਡੇ ਬੁਰਜ ਵਿੱਚ, ਉਹਨਾਂ ਨੇ ਦੀਵਾਨ ਟੋਡਰਮਲ ਜੀ ਦਾ ਸਾਥ ਦਿੱਤਾ ਤੇ ਅਣਹੋਣੀ ਸ਼ਰਤ ਜਿਹੜੀ ਸੀ ਕਿ ਮੋਹਰਾਂ ਦਾ ਉਹ ਧਰਤੀ ਦਾ ਉਹ ਟੁਕੜਾ ਮੋਹਰਾਂ ਖੜੀਆਂ ਕਰਕੇ ਖਰੀਦਿਆ ਜਾਵੇ ਜਿੱਥੇ ਸੰਸਕਾਰ ਕਰਨਾ। ਤੇ ਦੀਵਾਨ ਟੋਡਰਮਲ ਜੀ ਨੇ ਆਪਣੀ ਜ਼ਿੰਦਗੀ ਦੀ ਸਾਰੀ ਰਾਸ ਲਾ ਕੇ ਉਹ ਧਰਤੀ ਦਾ ਟੁਕੜਾ ਖਰੀਦਿਆ ਤੇ ਤਿੰਨਾਂ ਸਰੀਰਾਂ ਦਾ ਇੱਕੋ ਜਗ੍ਹਾ ਦੇ ਉੱਤੇ ਅੰਤਮ ਸੰਸਕਾਰ ਕੀਤਾ, ਜਿਹਦੇ 'ਚ ਅੱਤੇ ਵਾਲੀ ਪਿੰਡ ਦੇ ਪਠਾਨ ਅੱਤੇ ਖਾਂ ਧਰਮੀ ਮੁਸਲਮਾਨ ਉਹ ਨਾਲ ਸੀ, ਬਾਬਾ ਮੋਤੀ ਰਾਮ ਮਹਿਰਾ ਨਾਲ ਸੀ, ਦੀਵਾਨ ਟੋਡਰਮਲ ਜੀ ਆਦਿਕ ਇਹ ਪਿਆਰ ਵਾਲਿਆਂ ਨੇ ਇਹ ਸੇਵਾ ਨਿਭਾਈ। ਸੋ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਸਾਹਿਬਜ਼ਾਦਿਆਂ ਦਾ ਅੰਤਮ ਸੰਸਕਾਰ ਹੋਇਆ। ਸੋ ਹਰ ਵਰੇ ਸਫ਼ਰ ਸ਼ਹਾਦਤ, ਜਿੱਥੋਂ ਸਫ਼ਰ ਆਰੰਭ ਹੁੰਦਾ ਸ਼ਹੀਦੀ ਦਾ, ਉੱਥੋਂ ਲੈ ਕੇ ਇਹ ਸ਼ਹੀਦੀ ਦੇ ਦਿਹਾੜੇ ਬਹੁਤ ਵੱਡੇ ਪੱਧਰ ਦੇ ਉੱਤੇ ਮਨਾਏ ਜਾਂਦੇ, ਕਿਉਂਕਿ ਦੁਨੀਆ ਵਿੱਚ ਇੱਦਾਂ ਦਾ ਇਤਿਹਾਸ ਹੋਰ ਕੋਈ ਨਹੀਂ ਮਿਲਦਾ ਜਿੱਥੇ ਆਪਸ਼ਨ ਵੀ ਹੋਵੇ ਸੋਲਜੀਆਂ ਜਿੰਦਾਂ ਨੰਨੇ ਜਿਹੇ ਬਾਲਾਂ ਦੇ ਸਾਹਮਣੇ ਜ਼ਿੰਦਗੀ ਨੂੰ ਬਚਾਉਣ ਦੀ, ਪਰ ਫਿਰ ਵੀ ਧਰਮ ਨਾ ਤਿਆਗਿਆ ਤੇ ਜ਼ਿੰਦਗੀ ਕੁਰਬਾਨ ਕੀਤੀ। ਸੋ ਇਸ ਵਰੇ ਵੀ ਸਫ਼ਰ ਸ਼ਹਾਦਤ ਜਿਹੜਾ ਉਹ ਇੱਕੀ, ਬਾਈ, ਤੇਈ, ਚੌਵੀ ਨੂੰ ਹੋਣਾ। ਕ੍ਰਮਵਾਰ ਬਾਬਾ ਕੁੰਮੇ ਮਾਸ਼ਕੀ ਦੀ ਸ਼ਾਨ ਸਹੇੜੀ ਪਿੰਡ ਕੋਤਵਾਲੀ ਸਾਹਿਬ ਤੇ ਫਿਰ ਠੰਡੇ ਬੁਰਜ ਚੌਵੀ ਤਰੀਕ ਨੂੰ। ਤੇ ਸ਼ਹੀਦੀ ਦੇ ਜਿਹੜੇ ਦਿਹਾੜੇ ਜੋੜ ਮੇਲਾ ਉਹ ਪੱਚੀ, ਛੱਬੀ ਤੇ ਸਤਾਈ ਤਰੀਕ ਨੂੰ ਸ਼ਹੀਦੀ ਨਗਰ ਕੀਰਤਨ ਹੋਣਾ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।